ਅੱਜ ਇਹ ਆਮ ਜਿਹੜੇ ਲੋਕਾਂ ਦੀਆਂ ਜੋ ਦੁੱਖ ਤਕਲੀਫ ਹੈ, ਜੋ ਦਰਖਾਸਤ ਹੈ, ਇੱਕ ਜਿਹੜੀਆਂ ਇਹਨਾਂ ਨੇ ਦਿੱਤੀਆਂ ਹੋਈਆਂ ਸੀ ਪਿਛਲੇ ਸਮੇਂ ਦੇ ਵਿੱਚ, ਉਸ ਨੂੰ ਜਲਦੀ ਉਹਨਾਂ ਦਾ ਨਿਪਟਾਰਾ ਕਰਨ ਵਾਸਤੇ ਇਹ ਸਮਾਧਾਨ ਕੈਂਪ ਸਾਡਾ ਡਿਸਟ੍ਰਿਕਟ ਲੈਵਲ ਦਾ ਲਾਇਆ, ਜਿਸ ਦੇ ਵਿੱਚ ਸਾਰੇ ਪੁਲਿਸ ਸਟੇਸ਼ਨਸ ਵੱਲੋਂ ਆਪਣਾ ਇੱਥੇ ਜਿਹੜੀਆਂ ਬੁਲਾਏ ਹੋਏ ਆ ਦੋਨੇ ਪਾਰਟੀਆਂ, ਜਿਵੇਂ ਜਿਨ੍ਹਾਂ ਦੀ ਵੀ ਕੰਸਰਨਡ ਪਾਰਟੀਆਂ ਬੁਲਾਈਆਂ ਹੋਈਆਂ, ਉਹਨਾਂ ਦਾ ਅਸੀਂ ਅੱਜ ਕਰੀਬ ਹੁਣ ਤੱਕ ਜਿਹੜੇ 150 ਤੋਂ ਉੱਪਰ ਜਿਹੜੇ ਪਾਰਟੀਆਂ ਆ ਚੁੱਕੀਆਂ, ਜਿਹੜੀਆਂ ਕੰਪਲੇਂਟਸ ਦਾ ਨਿਪਟਾਰਾ 150 ਤੋਂ ਉੱਪਰ ਹੋ ਚੁੱਕਿਆ ਹੈ ਤੇ ਹੋਰ ਵੀ ਕਈ ਜਣੇ ਬੈਠੇ ਆ ਤੇ ਹੋਰ ਪਾਰਟੀਆਂ ਆ ਰਹੀਆਂ। ਸਰ, ਕਈ ਰੁਝੇਵਿਆਂ ਕਾਰਨ ਕਈ ਹੋਰ ਜਿਹੜੇ ਡਿਫਰੈਂਟ ਸਾਡੇ ਪੁਲਿਸ ਦੇ ਕੰਮ ਹੈ, ਉਹਨਾਂ ਦੇ ਵਿੱਚ ਜਿਹੜੀ ਕੰਪਲੇਂਟ ਡਿਸਪੋਜ਼ਲ ਰਹਿ ਜਾਂਦੀ ਹੈ, ਜਿਹੜੇ ਆਮ ਲੋਕਾਂ ਦੇ ਝਗੜੇ ਆ, ਜਿਹੜੇ ਖਾਸ ਕਰਕੇ ਜਿਹੜੇ ਛੋਟੇ ਝਗੜੇ ਆ, ਜਿਨ੍ਹਾਂ ਦਾ ਨਿਪਟਾਰਾ ਕੀਤਾ ਜਾ ਸਕਦਾ ਆਮ ਆਪਸ ਵਿੱਚ ਬਿਠਾ ਕੇ ਉਹਨਾਂ ਦੀ ਗੱਲਬਾਤ ਕਰਕੇ ਉਹਨਾਂ ਦਾ ਐਮੀਕੇਬਲੀ ਜਿਹੜਾ ਰਿਜ਼ੋਲਵ ਕਰਾ ਸਕਦੇ ਆ ਮਸਲਾ, ਉਹ ਪਿੱਛੇ ਰਹਿ ਜਾਂਦਾ ਕਈ ਵਾਰ। ਤੇ ਇਹ ਕੈਂਪ ਲਾਉਣ ਦਾ ਇਹੀ ਮੰਤਵ ਸੀ, ਅਸੀਂ ਸਾਰੇ ਅਫਸਰ ਇੱਥੇ ਇੱਕੋ ਜਗ੍ਹਾ ਤੇ ਹੋਈਏ ਤਾਂ ਕਿ ਜਿਨ੍ਹਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਜਿਨ੍ਹਾਂ ਨੇ ਕੋਈ ਕੰਪਲੇਂਟਸ ਦਿੱਤੀਆਂ ਹੋਈਆਂ, ਜਿਹੜੇ ਛੋਟੇ-ਮੋਟੇ ਝਗੜੇ ਆ, ਉਹਨਾਂ ਦਾ ਮੌਕੇ ਤੇ ਹੀ ਨਿਪਟਾਰਾ ਕਰ ਸਕੀਏ ਤੇ ਇਹਨਾਂ ਦਾ ਤਾਂ ਕਿ ਲੜਾਈ ਝਗੜਾ ਹੋਰ ਨਾ ਵਧੇ। ਤੇ ਪਲੱਸ ਜਿਹੜੇ ਹੋਰ ਕੋਈ ਕ੍ਰਾਈਮ ਰਿਲੇਟਡ ਕੋਈ ਦਰਖਾਸਤਾਂ ਦਿੱਤੀਆਂ ਹੋਈਆਂ, ਜਿੱਥੇ ਸਾਨੂੰ ਜ਼ਾਹਰਾ ਤੌਰ ਤੇ ਲੱਗਦਾ ਵੀ ਇਹ ਕ੍ਰਾਈਮ ਹੋਇਆ ਹੈ ਕਿਸੇ ਵੱਲੋਂ, ਤਾਂ ਉਹਨਾਂ ਦਾ ਅਸੀਂ ਉਵੇਂ ਉਸ ਤੇ FIR recommend ਕਰਕੇ ਉਸ ਦਾ ਨਿਪਟਾਰਾ ਕਰ ਸਕੀਏ।
ਸਰ, ਅੱਜ ਕਿੰਨੀਆਂ ਕੰਪਲੇਂਟਸ ਟੋਟਲ ਆਈਆਂ ਔਰ ਕਿੰਨਾ ਦਾ ਨਿਪਟਾਰਾ ਹੋ ਚੁੱਕਾ ਜੀ?
150 ਤੋਂ ਉੱਪਰ ਹੁਣ ਤੱਕ ਆ ਗਈ ਹੈ, 157 58 ਆ ਗਈਆਂ ਜੀ। ਬਾਕੀ ਕੁਝ ਜਣੇ ਬੈਠੇ ਆ ਤੇ ਜਿਹੜੇ ਕੁਝ ਹੋਰ ਵੀ ਆ ਰਹੇ ਆ ਤੇ ਕਰੀਬ 200 ਦੇ ਕਰੀਬ ਅੱਜ ਕੰਪਲੇਂਟਸ ਦਾ ਨਿਪਟਾਰਾ ਹੋਊਗਾ।
ਅੱਜ ਅਸੀਂ police line Firozpur ਦੇ ਵਿੱਚ ਜਿਹੜਾ ਪੁਲਿਸ ਮੇਲਾ ਜਿਹੜਾ ਲਗਾਇਆ ਗਿਆ ਪਬਲਿਕ ਨਾਲ, ਉਸ ਸਬੰਧ ਦੇ ਵਿੱਚ ਆਏ ਹਾਂ। ਔਰ ਉਪਰਾਲਾ ਬਹੁਤ ਵਧੀਆ ਹੈ, ਕਿਉਂਕਿ ਜਿਹੜਾ ਉਪਰਾਲਾ ਹੈ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਦੇ ਆਦੇਸ਼ਾਂ ਦੇ ਅਨੁਸਾਰ, DGP ਦੇ ਆਦੇਸ਼ਾਂ ਦੇ ਅਨੁਸਾਰ ਜੋ SSPਆਂ ਨੂੰ ਹੁਕਮ ਕੀਤੇ ਨੇ ਵੀ ਸਾਰਿਆਂ ਦੇ ਮੌਕੇ ਤੇ ਨਿਪਟਾਰੇ ਕਰੋ।
ਇੱਦਾਂ ਦਾ ਉਪਰਾਲਾ ਵਧੀਆ ਹੈਗਾ?
ਅੱਜ SSP ਦੀ ਹਾਜ਼ਰੀ ਦੇ ਵਿੱਚ ਜਿਹੜਾ ਇਹ ਮੇਲਾ ਲੱਗ ਰਿਹਾ ਹੈ ਔਰ ਮੈਂ ਮੌਕੇ ਦੇ ਦੋ ਚਾਰ ਕੇਸਾਂ ਦੇ ਵਿੱਚ ਜਾ ਕੇ ਵੀ ਵੇਖਿਆ, ਦੋਨਾਂ ਪਾਰਟੀਆਂ ਨੂੰ ਸੈਟੀਸਫਾਈ ਕਰਾ ਕੇ, ਕੋਰਟਾਂ ਦੇ ਖਰਚਿਆਂ ਤੋਂ ਬਚਾ ਕੇ, ਲੰਬਾ ਸਮਾਂ ਜਿਹੜੇ ਲੋਕ ਕੋਰਟਾਂ ਦੇ ਵਿੱਚ ਖੱਜਲ ਖਰਾਬੀ ਹੁੰਦੀ ਏ, ਮਾਲੀ ਨੁਕਸਾਨ ਹੁੰਦਾ ਜਿਹੜਾ, ਉਹਨੂੰ ਅੱਜ ਬਚਾ ਕੇ ਤੇ ਮੌਕੇ ਤੇ ਜਿਹੜੇ ਨਿਪਟਾਰੇ ਕੀਤੇ ਜਾਣ, ਇਹ ਇੱਕ ਸ਼ਲਾਘਾਯੋਗ ਜਿਹੜਾ ਨਾ ਪੁਲਿਸ ਦਾ ਕਦਮ ਹੈ। ਮੈਂ ਤੇ ਇਹਦੇ 'ਚ ਸਪੈਸ਼ਲ DSP Sukhwinder Singh, SSP Sardar Bhupinder Singh ਦਾ ਸਪੈਸ਼ਲ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਕਿ ਆਪ ਉੱਪਰ ਘੁੰਮ ਕੇ ਤੇ ਇਹ ਨਿਪਟਾਰਾ ਮੌਕੇ ਤੇ ਕਰਾ ਰਹੇ ਨੇ।
ਪਹਿਲਾਂ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੇ ਧੰਨਵਾਦ ਕਰਦੇ ਹਾਂ, ਨਾਲ ਡੀਜੀਪੀ ਸਾਹਿਬ ਸਾਡੇ ਪੰਜਾਬ ਦੇ ਔਰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ। ਸੋ ਸਾਨੂੰ ਇਹ ਬੜਾ ਵਧੀਆ ਅਹਿਸਾਸ ਹੋ ਰਿਹਾ ਹੈ ਵੀ ਜਿਹੜਾ ਇੱਕ ਪੁਲਿਸ ਮੇਲਾ ਲਾ ਲਓ, ਪੁਲਿਸ ਪਬਲਿਕ ਦਾ ਜਿਵੇਂ ਵੀ ਹੈ, ਜੋ ਵੀ ਹੈ, ਬਹੁਤ ਵਧੀਆ ਹੈ। ਹਰ ਜਦੋਂ ਦੀ ਸਰਕਾਰ ਬਣੀ ਉਦੋਂ ਦਾ ਹੀ ਇੱਕ ਉਪਰਾਲਾ ਸ਼ੁਰੂ ਹੋਇਆ ਵਾ ਵੀ ਕਿਸੇ ਨੂੰ ਕੋਈ ਮੁਸ਼ਕਲ ਹੈ, ਕਿਸੇ ਦਾ ਕੋਈ ਕੰਮ ਨਹੀਂ ਹੋਇਆ ਜਾਂ ਕੋਈ ਮੌਕੇ ਤੇ ਸਾਰੇ ਅਫਸਰ ਸਾਹਿਬਾਨ ਬੈਠੇ ਹੈ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬੈਠੇ ਹੈ, ਸਾਰੇ ਜ਼ਿਲ੍ਹਿਆਂ ਦੇ ਜੀਓ, ਡੀਐਸਪੀ ਸਾਹਿਬ, ਐਸਐਚਓ ਸਾਹਿਬ। ਸੋ ਇੱਕ ਬਹੁਤ ਵਧੀਆ ਤਾਲਮੇਲ ਹੈ ਵੀ ਕਿਸੇ ਨੂੰ ਕੋਈ ਮੁਸ਼ਕਲ ਹੈ, ਉਹ ਆਵਦੀ ਮੁਸ਼ਕਲ ਦੱਸ ਸਕਦਾ, ਮੌਕੇ ਤੇ ਉਹਨਾਂ ਦਾ ਜੋ ਮੁਸ਼ਕਲ ਦਾ ਹੱਲ ਵੀ ਕੀਤਾ ਜਾ ਰਿਹਾ, ਸੋ ਉਹਨਾਂ ਨੂੰ ਸੁਣਿਆ ਵੀ ਜਾ ਰਿਹਾ ਔਰ ਨਿਪਟਾਰਾ ਵੀ ਕੀਤਾ ਜਾ ਰਿਹਾ, ਇਨਸਾਫ ਵੀ ਦਿੱਤਾ ਜਾ ਰਿਹਾ।
ਤੁਹਾਡਾ ਕਿੱਥੋਂ ਆਏ ਹੋ ਤੁਸੀਂ?
ਮੈਂ ਮਲਕੀ ਸਿੰਘ ਨੰਬਰਦਾਰ ਮੁੱਦਕੀ ਤੋਂ ਆ। ਮਾਨ ਸਰਕਾਰ ਬਹੁਤ ਵਧੀਆ ਕੰਮ ਕਰਦੀ, ਲਾਈਟਾਂ ਲੂਟਾਂ ਵਾਧੂ, ਹਸਪਤਾਲਾਂ 'ਚ ਵੀ ਬਹੁਤ ਵਧੀਆ ਕੰਮ ਕਰਦਾ।
ਜਿਹੜਾ ਅੱਜ ਇੱਥੇ ਕੈਂਪ ਲੱਗਿਆ ਸਮਾਧਾਨ।
ਇਹ ਬਹੁਤ ਵਧੀਆ ਜੀ, ਇਹ ਪੁਲਿਸ ਮਹਿਕਮੇ ਦਾ ਬਹੁਤ ਵਧੀਆ, ਐਸਐਸਪੀ ਸਾਹਿਬ ਦਾ, ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜੀ। ਇਹਦੇ 'ਚ ਅਸੀਂ ਆਏ ਆ, ਬਹੁਤ ਵਧੀਆ ਸਰਕਾਰ ਕਰਦੀ। ਸਾਨੂੰ ਲਾਈਟਾਂ ਅੱਗੇ ਰਾਤ ਨੂੰ ਪਾਣੀ ਲਾਉਂਦੇ ਦਿਨੇ, ਹਸਪਤਾਲਾਂ ਦੇ ਵਿੱਚ ਬਹੁਤ ਵਧੀਆ ਕੰਮ ਆ। ਨੰਬਰਦਾਰ ਅੱਗੇ ਤਹਿਸੀਲਾਂ ਦੇ ਵਿੱਚ ਰਾਤ ਨੂੰ ਰਜਿਸਟਰੀਆਂ ਹੁੰਦੀਆਂ ਸੀ, ਹੁਣ ਦਿਨੇ ਰਜਿਸਟਰੀਆਂ ਹੁੰਦੀਆਂ। ਸਾਡੀਆਂ ਬੀਬੀਆਂ ਭੈਣਾਂ ਨਾਲ ਬੈਗ ਚੱਕ ਕੇ, ਪੈਸੇ ਚੱਕ ਕੇ ਤੁਰੇ ਫਿਰਦੇ ਰਾਤ ਨੂੰ, ਕਹਿੰਦੇ ਕੰਪਿਊਟਰ ਸਲੋ ਹੋ ਗਿਆ ਸਰ ਜੀ, ਹੁਣ ਦਿਨੇ ਚੱਲਦੇ ਆ। ਤਹਿਸੀਲਦਾਰਾਂ ਨੂੰ ਵੀ ਵਧੀਆ ਗੱਡੀਆਂ ਦਿੱਤੀਆਂ, ਬਹੁਤ ਵਧੀਆ ਧੰਨਵਾਦ ਆ ਜੀ। ਸਤਿ ਸ਼੍ਰੀ।